ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਸਕੱਤਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ। ਡਿਟੇਲ ਇਹਨਾਂ ਦੋਵਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਇਹਨਾਂ ਦੋਵਾਂ ਪਸ਼ੂਆਂ ਦੀ ਜਿਹੜੀ ਵੀਰ ਦੇ ਕੋਲੋਂ ਪੁੱਛ ਲੈਂਦੇ ਆ। ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ ਜੀ, ਹੋਰ ਸੁਣਾਓ ਤੁਸੀਂ ਠੀਕ ਠਾਕ ਜੀ?
ਹਾਂਜੀ ਵਧੀਆ, ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ?
ਵਾਹਵਾ ਟਾਈਮ ਪੈ ਗਿਆ ਕਿ
ਟਾਈਮ ਤੁਹਾਨੂੰ ਪਤਾ ਹੈ ਬਹੁਤਾ ਹੀ ਹੋਣਾ, ਲਿਆਉਣਾ ਪੈਂਦਾ ਭਾ ਭੂਣਾ।
ਟੈਟ ਹੈ ਬਾਜ਼ਾਰ ਦਾ।
ਹਾਂਜੀ ਹਾਂਜੀ, ਇੱਕ ਝੋਨੇ ਝਾਨਿਆਂ 'ਚ ਰੁੱਝੇ ਆ ਸਾਰੇ ਵੀਰ।
ਹਾਂਜੀ, ਤੇ ਐਡਰੈਸ ਬੋਲ ਦੀ ਵੀਰ ਆਪਣਾ, ਐਡਰੈਸ ਆਪਣਾ ਬੋਲ ਦਈਏ।
ਹਾਂਜੀ, ਆਪਾਂ ਫਿਰ ਆਪ। ਹਾਂਜੀ, ਐਡਰੈਸ ਆਪਣਾ ਸੋਹਰ ਸਿੰਘ, ਪਿੰਡ ਪੱਤੀ ਮਾਣਾ ਦੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਪਿੰਡ ਸੋਹਰ ਸਿੰਘ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਨਾਮ ਸਕੱਤਰ ਸਿੰਘ, ਫੋਨ ਨੰਬਰ ਅਠਾਸੀ ਸੱਤ ਇੱਕੀ ਸੌ ਉਨਾਸੀ।
ਫੋਨ ਨੰਬਰ? ਦੋ ਨਗ ਆਪਣੇ ਕੋਲ ਅੱਜ, ਦੋਵੇਂ ਸੂਏ ਸੋਏ।
ਹਾਂਜੀ ਹਾਂਜੀ ਹਾਂਜੀ, ਇਹਦੇ ਥੱਲੇ ਦਸ ਗਿਆਰਾਂ ਕਿਲੋ ਦੁੱਧ ਹੋਊ ਮੱਝ ਦੇ ਥੱਲੇ।
ਅੱਛਾ ਜੀ,
ਆ ਮਗਰ ਬੱਚਾ, ਦੋ ਮਹੀਨਿਆਂ ਦੀ ਲਾ ਲੇ ਕੋਈ, ਢਾਈਆਂ ਦੀ ਲਾ ਲੇ ਕੋਈ, ਮਹੀਨੇ ਦੀ ਲਾ ਲੇ।
ਬੱਚਾ ਕੀ ਹੈ ਜੀ? ਕੱਟਾ।
ਕੱਟਾ ਜੀ ਮਗਰ।
ਠੀਕ ਹੈ ਜੀ, ਕੱਢੀਏ ਬਾਹਰ ਵੀਰ ਨੂੰ, ਤੋਰ ਕੇ ਵਿਖਾਈਏ ਕਰ।
ਹਾਂਜੀ
ਡਰਦੀ ਹੈ ਥੋੜਾ ਜਿਹਾ, ਧਿਆਨ ਨਾਲ ਫੜੀ ਹੈ।
ਹਾਂਜੀ ਹਾਂਜੀ
ਸੂਆ ਦੂਜਾ ਸੂਈ ਹੈ ਜੀ, ਦੂਜਾ ਸੂਆ ਦੋਸਤੋ ਸੂਈ ਹੈ।
ਹਾਂਜੀ ਹਾਂਜੀ
ਬੱਚਾ ਤੁਹਾਡੇ ਸਾਹਮਣੇ ਬੱਧਾ ਵਾ। ਕੋਈ ਵੀਰ ਮਹੀਨਾ ਮੰਨ ਲੇ ਤੇ ਭਾਵੇਂ ਕੋਈ ਦੋ ਢਾਈ ਮਹੀਨੇ ਮੰਨ ਲੇ, ਦਸ ਕਿਲੋ ਦੁੱਧ ਜੀ ਮੌਕੇ ਦਾ ਤਿਆਰ ਜੇ। ਤਸੱਲੀ ਦੋਸਤੋ ਸੂਏ ਸਵਾਏ ਪਸ਼ੂ ਦੀ ਤੁਸੀਂ ਆਪ ਕਰਨੀ ਹੈ, ਇੱਕ ਟਾਈਮ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ। ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਦੇ ਹਾਂ, ਡਰਦੀ ਹੈ ਮੱਝ, ਜਿੰਨਾ ਵੀ ਤੋਰ ਸਕੇ ਵੱਧ ਤੋਂ ਵੱਧ ਤੋਰ ਕੇ ਤੁਹਾਨੂੰ ਵਿਖਾਵਾਂਗੇ ਜੀ।
ਆ ਜਾ
ਲਓ ਜੀ, ਕਰ ਲਓ ਚੈੱਕ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਮੱਝ ਤੁਸੀਂ ਚੈੱਕ ਕਰ ਸਕਦੇ ਹੋ।
ਪਰੇ ਭਾਜੋ ਪੁੱਤ,
ਲਓ ਜੀ, ਆ ਲਓ ਜੀ, ਕਰੋ ਚੈੱਕ।
ਮਾੜਾ ਆਇਆ ਪਾਸੇ ਸੇਠ ਜੀ।
ਲਓ ਜੀ, ਦੇਖੋ ਜੀ, ਮੋੜ ਲਾ ਮੋੜ ਲਾ ਮੋੜ ਲਾ, ਇੱਥੋਂ ਮੋੜ ਲਾ।
ਅੱਛਾ,
ਲਓ ਜੀ ਦੋਸਤੋ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਡਰਦੀ ਹੈ।
ਬੱਚੇ ਦਾ ਬੜਾ ਕਰਦੀ ਨਾ ਕੱਟੇ ਦਾ।
ਹਾਂਜੀ ਹਾਂਜੀ, ਬੰਨੋ ਜੀ।
ਹਾਂਜੀ,
ਲਓ ਦੋਸਤੋ, ਕਰ ਲਓ ਚੈੱਕ।
ਡਰਦੀ ਆ ਦੋਸਤੋ, ਇਸ ਕਰਕੇ ਮੈਂ ਜ਼ਿਆਦਾ ਤੋਰ ਕੇ ਨਹੀਂ ਵਿਖਾਈ। ਬਾਕੀ ਪਸੰਦ ਜਿਹੜੇ ਵੀਰ ਨੂੰ ਆਜੂਗੀ, ਤੁਸੀਂ ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੇ ਵੀਡੀਓ ਵੀ ਜੇ ਮੰਗਾਉਣੀ ਹੋਵੇ ਤੇ ਬੇਸ਼ੱਕ WhatsApp ਤੇ ਵੀਡੀਓ ਮੰਗਾ ਸਕਦੇ ਹੋ। ਬਾਕੀ ਆਪਣੀ ਪਹੁੰਚ ਕਰਕੇ, ਆਪਣੀ ਤਸੱਲੀ ਕਰਕੇ ਜਿਹੜਾ ਨਗ ਤੁਸੀਂ ਖਰੀਦ ਸਕਦੇ ਹੋ।
ਬਾਕੀ ਥਣ ਚੱਡਾ ਵੇਖੋ ਮੱਝ ਦਾ ਤੁਸੀਂ।
ਹਾਂਜੀ ਹਾਂਜੀ, ਆਹ ਲਓ ਜੀ, ਕਰ ਲਓ ਚੈੱਕ। ਦਸ ਕਿਲੋ ਦੁੱਧ ਦੋਸਤੋ ਤਿਆਰ ਹੈ ਜੀ। ਕੀ ਮੁੱਲ ਕਰਦੇ ਵੀਰ?
ਪਝੱਤਰ ਦੀ ਦੇ ਦਈਏ ਜੀ।
ਕੋਈ ਗੱਲ ਨਹੀਂ, ਪਝੱਤਰ ਦੀ।
ਮੱਝ ਬਹੁਤ ਜ਼ਿਆਦਾ ਚੰਗੀ, ਮੇਰੇ ਘਰੋਂ ਜਿਹੜਾ ਮਰਜ਼ੀ ਵੀਰ ਦਸ ਕਿਲੋ ਦੁੱਧ ਚੋਗੇ ਖੜੇ ਇੱਥੋਂ।
ਠੀਕ ਹੈ ਜੀ।
ਦਿਹਾੜੀ ਮੱਝ ਸਾਂਭ ਲੂ, ਬਾਰਾਂ ਤੇਰਾਂ ਕਿਲੋ ਦੁੱਧ ਕਰੂ ਮੱਝ।
ਹੂੰ ਮੁੱਲ ਜਾਇਜ਼ ਕਰੀਏ,
ਤੁਸੀਂ ਦੱਸ ਦਿਓ ਜੀ।
ਕਿੰਨਾ ਕੁ ਜਾਇਜ਼ ਹੋ ਸਕਦਾ?
ਹਾਂ ਨਾ ਜੀ, ਬਹੱਤਰ ਹਜ਼ਾਰ ਦੀ ਦੇ ਦਾਂਗੇ, ਇਕਹੱਤਰ ਹੀ ਕਰ ਦੋ, ਕੋਈ ਨਹੀਂ ਹੋਰ ਕਰ ਦਾਂਗੇ ਮਾਨ ਤਾਨ ਕਿਸੇ ਵੀਰ ਦਾ, ਪੂਰਾ ਸੱਤਰ ਦੀ ਦੇ ਦਾਂਗੇ।
ਹਾਂ, ਇਕਹੱਤਰ ਹਜ਼ਾਰ ਕਰ ਦਈਏ। ਠੀਕ ਹੈ ਜੀ, ਪੂਰੇ ਹੁੰਦੇ ਸੱਤਰ ਕਰਨੀ ਫਿਰ ਹੁਣੀ। ਲਓ ਜੀ, ਸੱਤਰ ਹਜ਼ਾਰ ਰੁਪਇਆ ਦੋਸਤੋ ਮੁੱਲ ਮੌਕੇ ਦਾ।
ਦਸ ਕਿਲੋ ਦੁੱਧ ਜਿਹੜਾ ਮਰਜ਼ੀ ਮੇਰਾ ਵੀਰ ਇੱਥੋਂ ਚੋਗੇ, ਦੋ ਟਾਈਮ ਆਪਦੀ ਤਸੱਲੀ ਕਰਕੇ ਖੜੇ।
ਠੀਕ ਹੈ ਜੀ, ਮੁੱਲ ਦੋਸਤੋ ਸੱਤਰ ਹਜ਼ਾਰ ਜਿਹਦੇ ਵਿੱਚ ਤੁਹਾਡਾ ਐਂ ਕਹਿੰਦਾ ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ।
ਹਾਂਜੀ
ਦਸ ਕਿਲੋ ਦੁੱਧ ਵੀਰ ਕਹਿੰਦਾ ਇੱਕ ਟਾਈਮ, ਦੋ ਟਾਈਮ, ਬੇਸ਼ੱਕ ਤਿੰਨ ਟਾਈਮ ਹੀ ਆਪਣੀ ਚਵਾਈ ਕਰ ਲੇ। ਇਹਦੇ ਨਾਲ ਜਿਹੜੀ ਬੱਦੀ ਮੱਝ ਦੱਸੀ ਵੀਰੇ ਦੇ ਬਾਰੇ,
ਹਾਂਜੀ। ਇਹ ਵੀਰ ਜੀ ਦੂਜਾ ਸੂਆ ਝੋਟੀ ਜੋ ਨੀਲੀ ਦਾ।
ਨੀਲੀ ਰਾਵੀ ਦਾ ਦੋਸਤੋ ਪੱਖ ਰੱਖਦੀ ਹੈ, ਪਿਓਰ ਨੀਲੀ ਰਾਵੀ, ਚੈੱਕ ਕਰ ਲਓ।
ਹਾਂਜੀ, ਇਹ ਵੀ ਆਪਾਂ ਸਚਾਈ ਦੱਸਾਂਗੇ ਸਾਰੀ।
ਹਾਂਜੀ,
ਇਹ ਵੀਰ ਪੰਜੀ ਦਿਨ ਮੱਝ ਵੀਹ ਦਿਨ ਲੇਟ ਸੂਈ, ਵੱਧ ਘੱਟ ਸੂਪੀ, ਪਹਿਲਾ ਸੂਪੀ ਆ।
ਪਹਿਲਾਂ ਸੂਪੀ ਹੈ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਹੁਣ ਇਹਦੇ ਥੱਲੇ ਦੁੱਧ ਹੋਊਗਾ ਪੰਜ ਕਿਲੋ।
ਪੰਜ ਕਿਲੋ ਦੁੱਧ ਹੈ ਜੀ। ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਹਾਂਜੀ, ਸੂਈ ਨੂੰ ਹੋ ਗਏ ਅੱਜ ਕੋਈ ਪੰਜ ਛੇ ਦਿਨ ਹੋ ਗਏ ਆ।
ਪੰਜ, ਯਾਨੀ ਕਿ ਜੇ ਮੰਨ ਕੇ ਚੱਲੀਏ ਤੇ ਵੀਹ ਦਿਨਾਂ ਦੇ ਬਾਕੀ ਦੇ ਸੂਣ ਦੇ ਵਿੱਚ ਪਏ ਹੈ ਨਾ।
ਆ ਵੀਹ ਲਾਲੇ ਕੋਈ ਮਹੀਨਾ ਲਾਲੇ ਵੀ ਵੱਧ ਸੂਵੀ ਗਰਮੀ ਦੇ ਕਰਕੇ।
ਹਾਂ, ਠੀਕ ਹੈ ਜੀ। ਬੱਚਾ ਹੈਗਾ?
ਨਹੀਂ, ਬੱਚਾ ਨਹੀਂ ਹੈਗਾ।
ਬੱਚਾ ਐਕਸਪਾਇਰ ਹੋ ਗਿਆ ਜੀ।
ਹਾਂਜੀ, ਤੇ ਤੁਹਾਨੂੰ ਪਤਾ ਜੇ ਮਹੀਨਾ ਨਾ ਕਿਹਾ ਸੀ ਕੋਈ ਵੱਧ ਵੀ ਕਰ ਸਕਦੀ ਸੀ ਟਾਈਮ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਕੱਢੀਏ ਬਾਹਰ,
ਤੇ ਕਰਮਾਂ ਵਾਲੀ ਪਹਿਲੇ ਦਿਨ ਤੇ ਹੀ ਕਿਲੋ ਦੁੱਧ, ਹੁਣ ਪੰਜ ਕਿਲੋ ਦੁੱਧ ਘਰ ਆਈ ਆ ਜੀ।
ਕੱਢੋ ਜੀ ਬਾਹਰ।
ਹਾਂਜੀ,
ਲਓ ਦੋਸਤੋ, ਵੀਰ ਨੇ ਦੱਸਤਾ ਸੱਚ ਤੁਹਾਨੂੰ ਵੀ ਵੀਹ ਪੱਚੀ ਦਿਨ ਜਿਹੜਾ ਟਾਈਮ ਤੋਂ ਪਹਿਲਾਂ ਸੂਪੀ ਹੈ ਤੇ ਬੱਚਾ ਦੋਸਤੋ ਜਿਹੜਾ ਵਾ ਐਕਸਪਾਇਰ ਹੋ ਗਿਆ ਇਹਦਾ।
ਧਿਆਨ ਨਾਲ।
ਅੱਛਾ, ਬੱਚਾ ਵੀਰ ਨੇ ਮਰਿਆ ਦਿੱਤਾ ਕਿ ਜਾਂ ਬਾਹਰ ਆ ਕੇ ਬੱਚਾ ਮਰਿਆ?
ਨਹੀਂ, ਬੱਚਾ ਬਾਅਦ ਚ ਮਰਿਆ, ਘੱਟ ਹੀ ਵਾਲ ਵੂਲ ਘੱਟ ਹੀ। ਹਾਂਜੀ, ਜ਼ੋਰ ਜਾਰਾ ਪੂਰਾ ਓਕੇ ਕੀਤਾ ਕੰਮ ਇਹਨੇ।
ਠੀਕ ਹੈ ਜੀ। ਬੱਚਾ ਦੋਸਤੋ ਬਾਅਦ ਚ ਵੀਰ ਕਹਿੰਦਾ ਮਰਿਆ, ਸੂਈ ਦੋਸਤੋ ਚੰਗੀ ਵਧੀਆ ਵਾ। ਪੰਜ ਕਿਲੋ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਹੈ ਜੀ। ਸੂਈ ਨੂੰ ਪੰਜ ਛੇ ਦਿਨ ਦਾ ਟਾਈਮ ਲੈ ਵੀਰ ਮੋੜਦਾ ਇੱਥੋਂ, ਮੋੜਲਾ ਜਾਈਗਾ ਭੱਜੂ।
ਪੁੱਤ
ਲਓ ਜੀ, ਲੈ ਜਾਓ ਜੀ, ਲੈ ਜਾਓ, ਲੈ ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ।
ਐਂ ਚੱਡੇ ਤੇ ਨਾ ਨਾ ਦਿਓ ਚੰਗੀ
ਲਓ ਜੀ, ਆ ਲਓ ਜੀ, ਕਰ ਲਓ ਚੈੱਕ ਜੀ। ਪਿਓਰ ਨੀਲੀ ਰਾਵੀ ਦੋਸਤੋ, ਸੂਆ ਦੂਜਾ ਸੂਈ ਜੇ, ਪੰਜ ਕਿਲੋ ਦੁੱਧ ਤਿਆਰ ਹੈ ਜੀ। ਲਓ ਜੀ, ਚੈੱਕ ਕਰ ਲਓ, ਸੂਗੇ ਪਸ਼ੂ ਲੱਪੇ ਦੇ ਵਿੱਚ ਹੈ।
ਵੀਰ ਜੀ, ਕਿਲੋ ਦੁੱਧ ਹੀ ਐ ਕਰਮ ਵਾਲੀ ਹੁਣ ਰਾਸ਼ਨ ਉੱਥੇ ਪਾਉਣੇ ਚੜਦੀ ਆਉਂਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਫਿਰ ਇੱਥੋਂ ਸਿੱਧਰੋਂ ਤੇਰਾ ਗਰੰਟੀ ਜੋ ਨਾ ਤੇਰਾਂ ਚੌਦਾਂ ਕਿਲੋ ਦੀ ਦਿੱਤੀ ਸੀ ਜਿੰਨਾ ਤੋਂ ਆਈ ਸੀ।
ਵੈਸੇ ਜਿਵੇਂ ਜਿਵੇਂ ਇਹਦਾ ਜਿੰਨਾ ਕੁ ਇਹਦਾ ਟਾਈਮ ਪੂਰਾ ਹੋ ਗਿਆ ਨਾ, ਹਾਂ ਟਾਈਮ ਪੂਰਾ ਹੋ ਗਿਆ ਨੇ, ਬਾਬੇ ਦੁੱਧ ਨੇ ਆਪਣੇ ਆਪ ਹੀ ਚਲੋ ਜਿੰਨਾ ਕਰਨਾ ਹੈ।
ਹਾਂ, ਤੇਰਾਂ ਚੌਦਾਂ ਦੀ ਦੁੱਧ ਆਪਣੇ ਆਪ ਹੀ ਕਰ ਆਉਣਾ, ਤੇਰਾਂ ਚੌਦਾਂ ਕਿਲੋ ਦੀ ਗਰੰਟੀ ਦਿੱਤੀ ਸੀ ਉਹਨਾਂ ਘਰ।
ਠੀਕ ਹੈ ਜੀ। ਹੁਣ ਕੋਈ ਵੀਰ ਖੜਦਾ ਪੰਜ ਕਿਲੋ ਮੰਨ ਕੇ ਖੜ ਸਕਦਾ ਆਪਣਾ, ਹੈ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਕੀ ਮੁੱਲ ਕਰਦੇ ਹੋ?
ਤੇ ਬਾਕੀ ਇੱਕ ਹੋਰ ਗੱਲ ਜੋ ਆ ਜਿਹੜਾ ਉਰਲਾ ਥਣ ਆ, ਇਹਦੇ ਧਾਰਾਂ ਦਸ ਘੱਟ ਆ, ਕੋਈ ਵੀਰ ਤਿੱਲੜ ਸਮਝ ਕੇ ਲੈ ਲੇ, ਕੋਈ ਚੌੜ ਸਮਝ ਕੇ ਲੈ ਲੇ ਦਾ।
ਹੂੰ ਹਾਂਜੀ, ਹਾਂ, ਬਹਿਣੀ ਵਾਲੇ ਪਾਸੇ ਦਾ ਮਗਰਲਾ ਥਣ,
ਹਾਂ, ਬਾਕੀ ਥਣ ਚ ਕੋਈ ਇਹ ਨਹੀਂ ਕੋਈ ਨਾ ਕੋਈ ਨਾਲ ਕੋਈ ਗਿਲਟੀ ਆ, ਧਾਰਾਂ ਹੀ ਘੱਟ ਆ ਅੱਠ ਦਾ।
ਧਾਰਾਂ ਆਉਂਦੀਆਂ ਧਾਰਾਂ। ਠੀਕ ਹੈ ਜੀ, ਠੀਕ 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 ਹੈ ਜੀ, ਠੀਕ ਹੈ ਜੀ।
ਹਾਂ, ਵਧੀਆ ਚਵਾਈ ਪੂਰੀ ਆ, ਮਤਲਬ ਵੀ ਧਾਰਾਂ ਘੱਟ ਆ। ਹਾਂਜੀ,
ਲਓ ਦੋਸਤੋ, ਬਹਿਣੀ ਵਾਲਾ ਮਗਰਲਾ ਥਣ ਵੀਰ ਕਹਿੰਦਾ ਘੱਟ ਆ, ਕੋਈ ਵੀਰ ਤਿੱਲਰ ਮੰਨ ਲੇ ਤੇ ਕੋਈ ਚਾਰੇ ਥਣਾਂ ਦੀ ਮੰਨ ਲੇ, ਧਾਰਾਂ ਦੋਸਤੋ ਆਉਂਦੀਆਂ ਜੇ ਆਪਣੀ ਤਸੱਲੀ ਕਰ ਲਈ।
ਬਾਕੀ ਦੁੱਧ ਦੇ ਹਿਸਾਬ ਨਾਲ ਵੀ ਮੇਰੇ ਹਿਸਾਬ ਨਾਲ ਵੀ ਪੂਰਾ ਹੁੰਦਾ ਜਾਂਦਾ ਸੈੱਟ।
ਕੀ ਮੁੱਲ ਕਰਦੇ ਹੋ?
ਹਾਂ ਨਾ ਜੀ,
ਹਾਂ ਨਾ, ਕਿੰਨਾ ਕੁ ਮੰਨਦੇ ਮੈਂ, ਕਿਉਂਕਿ ਮੈਂ ਲਿੱਸੀ ਹੈ।
ਪੈਂਹਠ ਹਜ਼ਾਰ ਦੀ ਦੇ ਦਈਏ ਜੀ। ਹਾਂ ਨਾ ਜੀ, ਸੱਠ ਦੀ ਦੇ ਦਾਂਗੇ ਜੀ।
ਸੱਠ ਹਜ਼ਾਰ ਦੀ ਹੋਰ ਹੈ ਕਿ ਜੈਸ ਕੋਈ ਕਿੰਨੀ ਕੁ ਹੋ ਸਕਦੀ ਹੈ?
ਹਾਂ, ਕਰ ਦਾਂਗੇ ਮੌਕੇ ਤੇ ਮਾਨਤਾਨ,
ਆਪਾਂ ਕਰ ਦਈਏ ਵੀਡੀਓ ਦੇ ਵਿੱਚ
ਦੋ ਘੱਟ ਸੱਠ ਦੀ ਦੇਵਾਂਗੇ ਐਂਡ।
ਅਠਵੰਜਾ ਹਜ਼ਾਰ ਹੋ ਗਿਆ।
ਹਾਂਜੀ, ਇਹ ਤੋਂ ਘੱਟ ਨਹੀਂ।
ਲਓ ਦੋਸਤੋ,
ਬਾਕੀ ਗਰੰਟੀ ਉਹਨਾਂ ਵੀਰ ਉਹਨਾਂ ਚੌਦਾਂ ਪੰਦਰਾਂ ਦੀ ਦਿੱਤੀ, ਪਰ ਝੋਟੀ ਗਰਮੀ ਦੇ ਕਰਕੇ ਨਾ।
ਚਲੋ ਉਹ ਤੇ ਪਤਾ ਗੱਲ ਕੀ ਆ, ਹੁਣ ਜਿਵੇਂ ਜਿਵੇਂ ਟਾਈਮ ਇਹਦਾ ਪੂਰਾ ਹੋ ਗਿਆ ਦੁੱਧ ਵਾਧੂਗੀ, ਬਾਕੀ ਮੌਸਮ ਗਰਮੀ ਦਾ ਦਸ ਕਿਲੋ ਚੋਰੇ ਤਾਂ ਵੀ ਬਹੁਤ ਹੈ ਜੀ।
ਹਾਂਜੀ ਹਾਂਜੀ ਹਾਂਜੀ, ਉਹ ਤੇ ਵੱਧ ਹੀ ਹੋਣੀ। ਹਾਂਜੀ ਹਾਂਜੀ, ਬਹੁਤ ਆ ਜੀ, ਬਹੁਤ।
ਠੀਕ ਹੈ ਜੀ, ਹਾਂਜੀ, ਪੈਂਹਠ ਹਜ਼ਾਰ ਰੁਪਇਆ ਦੋਸਤੋ ਮੁੱਲ, ਸੱਠ ਹਜ਼ਾਰ ਅਠਵੰਜਾ ਹਜ਼ਾਰ ਤੁਹਾਡਾ ਆਇਆ ਕਹਿੰਦਾ ਮਾਨਤਨ ਹੋਊਗਾ।
ਹਾਂ, ਬਾਕੀ ਝੋਟੀ ਬਹੁਤ ਥਣ ਚੱਡੇ ਵਾਲੀ ਆ।
ਪਿਓਰ ਨੀਲੀ ਰਾਵੀ ਦੁੱਧ ਦੋਸਤੋ ਪੰਜ ਕਿਲੋ ਮੌਕੇ ਦਾ ਤਿਆਰ ਹੈ, ਪੰਜ ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਲਏ। ਦੱਸ ਦਿੱਤੀ ਹੈ ਗੱਲਬਾਤ ਸਾਰੀ ਤੁਹਾਨੂੰ ਵੀਰ ਨੇ। ਦੋ ਨਾਗ ਆ ਦੋਸਤੋ, ਦੋਵੇਂ ਸੂਏ ਸਵਾਏ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀ ਇੱਕ ਵਾਰੀ ਫੇਰ ਬੋਲ ਦਿਓ ਆਪਣਾ।
ਫੋਨ ਨੰਬਰ ਅਠਾਸੀ ਸੱਤ ਇੱਕੀ ਸੌ ਉਨਾਸੀ ਜੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ।